ਕਿਵੇਂ ਆ ਚਾਚਾ?
ਠੀਕ ਹੈ, ਤੂੰ ਦੱਸ।
ਵਧੀਆ ਵਧੀਆ। ਚਾਚਾ, ਜਿਵੇਂ ਹੁਣ ਤੁਸੀਂ ਕੱਦੂ ਕਰੀ ਜਾਂਦੇ ਹੋ, ਇਹਦਾ ਹੁਣ ਥੱਲੇ ਰੇਹ ਸਿੱਟਣੀ ਸੀ ਅਸੀਂ, ਰੇਹ ਸਿੱਟੀ ਦਾ ਫਾਇਦਾ ਹੈਗਾ ਕਿ ਨਾ?
ਹਾਂ।
ਤੁਸੀਂ ਤਾਂ ਸਿੱਟਦੇ ਰਹਿੰਦੇ ਹੋ।
ਇਹਦਾ ਯਾਰ ਕੋਈ ਬਾਹਲਾ ਫਾਇਦਾ ਨਹੀਂ ਹੈਗਾ। ਆਹ ਦੇਖ, 2 ਕਿੱਲਿਆਂ ਦਾ ਪੂਰਾ ਘੇਰਾ ਇਹ। ਆਹ ਦੇਖ, ਇਹ 'ਚ ਅਸੀਂ ਵੱਟ ਵੀ ਐਤਕੀ ਤਾਂ ਪਾਈ ਐ।
ਹਾਂ ਹਾਂ। ਹਾਂ।
ਜਿਹੜੇ ਦਾ ਇਹਦਾ ਕੱਦੂ ਕਰਿਆ ਪਿਆ, ਇਹ 'ਚ ਰੇਹ ਸਿੱਟੀ ਅਸੀਂ।
ਹਾਂ।
ਇਹ 'ਚ ਦੋ ਬੋਰੀਆਂ ਪਾਤੀਆਂ ਸੀ ਮੂਹਰੇ ਤੇ ਇਹ 'ਚ ਪਾਈ ਨਹੀਂ।
ਅੱਛਾ। ਅੱਛਾ।
ਜਿੱਦੇ ਝੋਨਾ ਚੱਲ ਪਿਆ ਪਤਾ ਲੱਗ ਜੂ।
ਹਾਂ।
ਬਹੁਤ ਕਿਸਾਨ ਭਰਾ ਕਹਿ ਦਿੰਦੇ ਆ ਵੀ ਯਾਰ ਫਾਇਦਾ ਹੈ।
ਹਾਂ।
ਦੁਬਾਰੇ ਵੀ ਗਿੱਲੇ 'ਚ ਵੜਨ ਨੂੰ ਕੇਰੀ ਰੇਹ ਸਿੱਟਦੇ ਆ ਉੱਤੇ, ਦੋ ਵਾਰਾਂ ਮੂਹਰੇ ਪਾ ਦਿੰਦੇ ਆ।
ਹਾਂ ਹਾਂ। ਹਾਂ।
ਪਾਉਣੇ ਦਾ ਅਸੀਂ ਵੀ ਹੁੰਨੇ ਆ ਯਾਰ ਆਏ ਵਾਰ, ਕੋਈ ਬਾਹਲਾ ਯਾਰ ਸਾਨੂੰ ਫਰਕ ਜਿਹਾ ਨਹੀਂ ਲੱਗਿਆ।
ਹਾਂ।
ਐਤਕੀ ਅਸੀਂ ਪੂਰਾ ਤਜਰਬੇ ਦੇ ਮਾਰਿਆਂ ਨੇ 2 ਕਿੱਲਿਆਂ ਦਾ ਦੇਖ ਇਕੱਠਾ ਘੇਰਾ, ਇਹ 'ਚ ਕੋਈ ਫਰਕ ਨਹੀਂ। ਇਹ 'ਚ ਵੱਟ ਵੀ ਸਪੈਸ਼ਲ ਤਾਂ ਪਾਈ ਆ, ਦੇਖ ਕੋਈ ਇਹ 'ਚ ਕਰਾਹ ਕਰੂ ਲੱਗਿਆ ਹੋਇਆ, ਇੱਕੋ ਸਾਰ ਵਾਹਣ ਹੈ।
ਹਾਂ ਹਾਂ।
ਇਹਦਾ ਕਰਕੇ ਵੱਟ ਪਾਈ ਆ ਵੀ ਯਾਰ ਇਹਦਾ ਫਾਇਦਾ ਨਿਕਲੂ ਜਾਂ ਨਾ ਨਿਕਲੂ।
ਅੱਛਾ।
ਇਹਦਾ ਰਿਜ਼ਲਟ ਤੈਨੂੰ ਲਾਉਣ ਸਾਰ ਦੱਸ ਦਿਆਂਗੇ।
ਠੀਕ ਹੈ।
ਇਹਦਾ 10-10 ਦਿਨਾਂ ਦੇ ਵਿੱਚ ਰਿਜ਼ਲਟ ਆ ਜੂ। ਜੇ ਤਾਂ ਹੁਣ ਲਾਉਣ ਸਾਰ ਹੀ ਚੱਲ ਪਈ, ਵਧੀਆ ਬੂਝਾ ਮਾਰਨ ਲੱਗ ਗਈ।
ਹਾਂ। ਹਾਂ ਹਾਂ।
ਰੇਹ ਅਸੀਂ ਇਹ 'ਚ ਵੀ ਉਦੋਂ ਹੀ ਸਿੱਟਾਂਗੇ ਜਦੋਂ ਪੂਰੀ ਜੀਰੀ ਚੱਲ ਪਈ। ਐ ਨਹੀਂ ਹੈਗਾ ਵੀ ਹਾਏ ਜਿਹਦਾ ਰੇਹ ਸਿੱਟੀ ਹੋਈ ਐ ਇਹ 'ਚ ਵੀ ਅਸੀਂ ਹਫ਼ਤੇ ਨੂੰ ਰੇਹ ਪਾਵਾਂਗੇ, ਐ ਨਹੀਂ। ਪੂਰਾ ਇਹਨੂੰ ਦੇਖਾਂਗੇ 10 ਦਿਨ ਵੀ ਪੂਰਾ।
ਹਾਂ ਹਾਂ।
ਜੇ ਤਾਂ ਆਹ ਪੂਰੀ ਵੱਧ ਕਿੱਲਾ ਗਰੋਥ ਕਰਦਾ ਹੋਇਆ, ਫੇਰ ਤਾਂ ਆਪਾਂ ਫਾਇਦਾ ਮੰਨਾਂਗੇ।
ਹਾਂ। ਹਾਂ ਹਾਂ।
ਜੇ ਗਰੋਥ ਇੱਕੋ ਜੀ ਕਰਦੇ ਹੋਏ 10 ਦਿਨਾਂ 'ਚ, ਫੇਰ ਕੋਈ ਫਾਇਦਾ ਨਹੀਂ।
ਫੇਰ ਕੋਈ ਫਾਇਦਾ ਨਹੀਂ। ਅੱਛਾ।
ਇਹਦਾ ਸਾਰਾ ਤਜਰਬੇ ਦਾ 10 ਵੀ 15 ਦਿਨ ਲੈ ਲਾਂਗੇ ਯਾਰ। 15 ਦਿਨਾਂ 'ਚ ਕੋਈ ਲੇਟ ਨਹੀਂ ਹੁੰਦਾ ਰੇ।
ਅੱਛਾ। ਹਾਂ ਹਾਂ।
ਮਹੀਨਾ ਕਹਿੰਦੇ ਆ, ਮਹੀਨੇ 'ਚ ਰੇ ਹਫਤੇ ਦੇ ਹਫਤੇ ਸਿੱਟ ਦਿਆ ਕਰਾਂਗੇ, ਕੋਈ ਵੱਡੀ ਗੱਲ ਨਹੀਂ ਹੁੰਦੀ ਇਹ।
ਹਾਂ ਹਾਂ। ਹਾਂ ਹਾਂ।
ਇਹਦਾ ਸਾਰਾ ਪਤਾ ਲੱਗ ਜੂਗਾ। ਬਹੁਤ ਕਿਸਾਨ ਭਰਾ,
ਹਾਂ, ਫਿਰ ਉਹਦੇ ਕੋਲੇ ਤੇਰੇ ਕੋਲੇ ਦੁਬਾਰੇ ਆਵਾਂਗੇ ਅਸੀਂ, ਉਦੋਂ ਦੱਸੀ ਅਗਲੀ ਵੀਡੀਓ 'ਚ।
ਹਾਂ, ਉਹਦਾ ਆਪਾਂ ਤੈਨੂੰ ਯਾਰ ਪੱਕਾ ਰਿਜ਼ਲਟ ਦੇ ਦਿਆਂਗੇ।
ਹਾਂ।
ਇਸ ਗੱਲ ਦੇ ਮਾਰੇ ਨੇ ਆ 2 ਕਿੱਲਿਆਂ ਦਾ ਘੇਰਾ ਸੀ, 2 ਕਿੱਲਿਆਂ ਦੇ ਘੇਰੇ 'ਚ ਹੀ ਆਹ ਕਰਿਆ ਹੋਇਆ।
ਅੱਛਾ।
ਹਾਂ, ਇਹਦਾ ਹੁਣ ਪਤਾ ਲੱਗ ਜੂਗਾ। ਬਾਕੀ ਆ ਖੜੀ ਆ ਪੌਦ, ਪੌਦ 'ਚ ਕਦੇ ਆਪਾਂ ਰੇਹ ਪਾਈ ਨਹੀਂ। ਵਿੱਚ ਉਹ ਪਾ ਦਿੰਦੇ ਆ ਡੀਏਪੀ ਥੱਲੇ ਸਿੱਟਣ ਦੇ ਮਾਰੇ, ਕਦੇ ਨਹੀਂ ਸਿੱਟੀ ਸੁੱਟੀ ਡੀਏਪੀ ਥੱਲੇ।
ਅੱਛਾ। ਹਾਂ ਹਾਂ। ਅੱਛਾ।
ਜਮਾ ਊਂ ਇਕੱਲੀ ਯੂਰੀਆ ਪਾਈ ਹੋਈ ਐ ਦੋ ਵਾਰਾਂ ਵੱਧ, ਇਹ 'ਚ ਯੂਰੀਆ ਵੀ ਨਹੀਂ ਪਾਈ।
ਅੱਛਾ।
ਨਹੀਂ ਬਾਹਲੀ ਕੱਚੀ ਜੀ ਹੋ ਜਾਂਦੀ ਹੈ, ਕੱਚੀ ਰੇਹ ਵੀ ਆਹ ਪੌਦ ਵੀ ਮੱਚ ਜਾਂਦੀ ਹੈ।
ਹਾਂ।
ਪਕਰੋੜ ਜੀ ਹੋਵੇ ਪੌਦ ਵੀ, ਮਾੜੀ ਝੱਲਦੀ ਹੋਵੇ ਗਰਮੀ, ਫੱਟੀ ਤਾਂ ਹਾਂ।
ਫੱਟੀ ਜੀ ਹੋਵੇ ਮਾੜੀ ਜਿਹੀ।
ਜੇ ਬਾਹਲੀ ਸੰਘਣੀ ਸਿੱਟਦੇ ਫਿਰ ਉਹ ਸਿਰ ਦੇ ਵਾਲਾਂ ਵਰਗੀ, ਇਹਨੂੰ ਪੱਟਣ ਵਾਲੇ ਦਾ ਬਾਹਲਾ ਖੁਸ਼ ਹੋ ਕੇ ਪੱਟਦੇ ਆ, ਵਾਹਣ ਬਾਹਲਾ ਨਿਮੇੜਦੀ ਆ ਉਹ, ਤੇ ਫਿਰ ਉਹ ਵਾਹਣ 'ਚ ਬਹੁਤ ਦੁੱਖ ਦਿੰਦੀ ਆ ਉਹ।
ਹਾਂ। ਹਾਂ, ਪਿੱਛੋਂ ਡਾਲ ਲਾਉਣੇ ਪੈਂਦੇ ਆ।
ਹਾਂ, ਹੁਣ ਇਹਦਾ ਪਤਾ ਲੱਗ ਜੂਗਾ, ਤੇਰੇ ਸਾਹਮਣੇ ਆ। ਦੇਖ ਇਹਦਾ ਕੱਦੂ ਵੀ ਹੁਣ ਕਰਿਆ, ਇਹ 'ਚ ਪਹਿਲਾਂ ਅਸੀਂ ਸਿੱਟਤੀ ਰੇਹ, ਇਹ ਜੇ ਸਿੱਟੀ ਨਹੀਂ।
ਠੀਕ ਹੈ।
ਤੈਨੂੰ ਇਹਦਾ ਰਿਜ਼ਲਟ ਅਸੀਂ 15 ਦਿਨਾਂ ਦੇ ਵਿੱਚ ਵਿੱਚ ਦੇ ਦਿਆਂਗੇ।
ਠੀਕ ਹੈ।
ਕੇਰਾਂ ਤੂੰ ਵੀ ਪਾ ਦੇ, ਕੋਈ ਗੱਲ ਨਹੀਂ, ਕੇਰਾਂ ਦਾ ਪਾ ਦੇ ਮੂਹਰੇ, ਦੋ ਵਾਰਾਂ ਨਾ ਪਾਈ, ਅਸੀਂ ਦੋ ਵਾਰਾਂ ਪਾਤੀ।
ਠੀਕ।